ਸਮੱਸਿਆ ਮੇਰਾ ਨਾਮ ਜੀ ਦਲਜੀਤ ਸਿੰਘ ਹੈ ਤੇ ਹਾੜ ਜਦੋਂ ਪਿੱਛੇ ਹਾੜ ਵੱਡੇ ਆਹੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ 3 ਕਿ ਮਹੀਨੇ ਬਾਅਦ ਫੇਰ ਦੁਬਾਰਾ ਹੜ ਜਿਆ ਫੇਰ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂਕਾਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੈਸੇਜ ਇੱਥੇ ਰੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗੇ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਿਹਾ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਕਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਸੇ ਹਾਂਜੀ ਕੀਤਾ ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਪੱਲਾ ਨਹੀਂ ਖੜਿਆ ਜੀ ਕੋਈ ਵੀ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਅੱਗਵਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਬਾ ਜੀ ਇਹਦੇ ਇਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ-ਛੋਟਾ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕਿਨਾਂ ਇਹ ਡਰ ਦੇ ਡਰ ਦੇ ਰਾਤ ਕੱਟੀ ਦੀ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੈ। ਘਟ ਲੱਗੀ ਹੈ। ਆਦੀਪ ਕੋਰ ਆ ਮੇਰਾ ਨਾਮ ਤੇ ਮੈਂ ਨਾ ਇੱਥੇ ਬਾਲੇ ਡਿੱਗੇ ਹੀ ਤੇ ਮੈਂ ਤੇ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਕੋਨੋ ਹੋਇਆ ਨਹੀਂ ਕਿਉਂਕਿ ਪੈਸੇ ਬਿਲਕੁਲ ਨਹੀਂ ਤੇ ਮੇਰਾ ਟੀਟਰੀ ਹੋ ਆਇਆ। ਤੇ ਤਾਂ ਕਰਕੇ ਮੇਰੇ ਕੋਈ ਮਾਤਾ ਫਿਰ ਮਦਦ ਕਰੂਗਾ ਕਿ ਕੋਈ ਸੁਨੇਗਾ ਹਾਂ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ ਉਹਦੋਂ ਦੇ ਹੀ ਆ ਸਾਰੇ ਹੋਰ ਕਿੱਥੇ ਕਿੱਥੇ ਲੱਗੀਆਂ ਇਹ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਤੇ ਮੂੰਹ ਦੀ ਵੀ ਹੱਡੀ ਟੁੱਤੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਇੱਥੇ ਕਿਤੇ ਰਹੀ ਸੀ ਤੇ ਹੋ ਗਏ ਹੈ ਮਹੀਨਾ ਕੋ 56 ਦਿਨ ਹੋ ਗਏ ਹੀ ਮੈਂ ਉੱਥੇ ਤਾਂ ਪਰ ਮੇਰੇ ਕੋਲ پیسے ਕਰਕੇ ਮੈਂ ਸਿੱਤੀ ਉਥੇ ਉਹਨਾਂ ਲਾਜ਼ਮੀ ਕਰਾ ਪਾਈ ਬਾਹ ਠੀਕ ਚਲਦੀ ਹੈ ਹੁਣ ਬਾਹਾਂ ਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਤੇ ਮਨਮੁਤ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ ਨਾਲ ਕੱਪ ਕਰਾ ਲੈਂਦਾ ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਨਹੀਂ ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣੋਂ ਪੈਸੇ ਨਹੀਂ ਤੇ ਇਲਾਜ ਨਹੀਂ ਹੋਆ